ਪੱਧਰ ਹੈ ਉਹ ਤੇਜ਼ੀ ਦੇ ਨਾਲ ਵਧਣਾ ਸ਼ੁਰੂ ਹੋ ਚੁੱਕਿਆ ਹੈ ਤੇ ਕਈ ਥਾਵਾਂ ਤੇ ਝੋਨਿਆਂ ਦੇ ਵਿੱਚ ਪਾਣੀ ਵੀ ਪੈਣਾ ਸ਼ੁਰੂ ਹੋ ਚੁੱਕਿਆ ਹੈ।
ਇਹਨੇ ਨਾ ਜਵਾਨੋ, ਇਹਨੇ ਆ ਜਦੋਂ ਪੈਰ ਪਈ ਨਾ ਇਹ ਉਸਦੇ ਤੇ ਫਿਰ ਹੌਲੀ ਹੌਲੀ ਪਿੱਛਾ
ਤਾਂ ਇਸ ਤੋਂ ਵਕਤ ਦੀ ਵੱਡੀ ਖਬਰ, ਸਾਵਧਾਨ ਰਹਿਣਾ ਚਾਹੀਦਾ, ਖਾਸ ਕਰਕੇ ਲੋਹੀਆਂ ਇਲਾਕੇ ਨੂੰ, ਕਿਉਂਕਿ ਉੱਥੇ ਏਰੀਆ ਬਹੁਤ ਨੀਵਾਂ ਹੈ। ਤਾਂ ਤੁਸੀਂ ਜੇਕਰ ਦੇਖ ਰਹੇ ਹੋ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਉੱਥੇ ਅੱਗੇ ਨੀਵਾਂ ਇਲਾਕਾ ਹੈ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਖਤਰਾ ਹੈ।
ਇਹ ਪਤਾ ਕੀ ਗੱਲ ਹੈ, ਪੱਥਰ ਇੱਥੇ ਹੀ ਪਏ ਰਹੇ ਹੁਣ ਸੁਣਿਆ ਤਾਂ ਉਹ ਵੇਖ ਲਿਆ, ਉਹ ਜਿਵੇਂ ਲੈ ਨਾ ਉਵੇਂ ਹੀ ਪਏ ਰਹਿ ਗਏ ਨਾ।
ਤਾਂ ਵੱਡੀ ਅਪਡੇਟ ਹੈ, ਇੱਕ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ
ਕਿਹੜਾ
ਨਹੀਂ ਨਹੀਂ
ਨਹੀਂ ਕੁੱਤੇ ਪਾਣੀ ਚ
ਔਰ ਜੋ ਕਈ ਨੀਵੇਂ ਏਰੀਏ ਸੀ ਉੱਥੇ ਹੁਣ ਝੋਨਿਆਂ 'ਚ ਪਾਣੀ ਪੈਣਾ ਦੁਬਾਰਾ ਸ਼ੁਰੂ ਹੋ
ਛੱਡ ਦੇ ਉਹਨੇ ਤਾਂ ਉਹ ਆ ਜਾਣਾ ਕਿ ਨਹੀਂ।
ਤੂੰ ਵਿਚਾਰੇ ਕੁਛ ਵਰਤ ਕੀ ਕਰਨਾ।
ਚੁੱਕਿਆ ਹੈ।
ਉਹ ਦਿਨ ਆਇਆ ਇੱਕ, ਉਹ ਕੱਢਿਆ, ਫਿਰ ਮਰ ਗਿਆ, ਮੁੜ ਕੇ
ਅੱਛਾ,
ਵੱਡੀ ਅਪਡੇਟ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਲਗਾਤਾਰ ਵੱਧ ਰਿਹਾ ਔਰ ਤੇਜ਼ੀ ਦੇ ਨਾਲ ਵੱਧ ਰਿਹਾ।
ਮਰ ਗਿਆ।
ਤਕਰੀਬਨ ਦੋ ਘੰਟੇ ਤੋਂ ਕਾਫੀ ਜ਼ਿਆਦਾ ਪਾਣੀ ਵਧਿਆ
ਪਾਣੀ ਥੋੜਾ
ਕੱਢਿਆ ਕਿਵੇਂ ਨੇ?
ਉਹ ਪੱਥਰ ਨਾਲ ਆਇਆ ਜੇ ਲਾਗੇ ਤੇ ਬਲਾਵਾ ਮਾਰੇ ਤੇ ਕੱਢਦਾ ਬੰਦਾ ਨੂੰ ਸ਼ਿਕਾਰੀ ਜਿਹਾ ਸੀਗਾ ਥੋੜਾ ਜਿਹਾ।
ਕੀ ਕਤੂਰਾ
ਤੇ ਕਈ ਥਾਵਾਂ ਤੇ ਝੋਨਿਆਂ ਦੇ ਵਿੱਚ ਹੁਣ ਪਾਣੀ ਦੁਬਾਰਾ ਪੈਣਾ ਸ਼ੁਰੂ ਹੋ ਚੁੱਕਿਆ ਹੈ। ਲੋਹੀਆਂ ਦੇ ਕਈ ਨੀਵੇਂ ਇਲਾਕੇ ਜੋ ਮੰਡਾਲੇ ਦੀ ਛੰਨਾ ਜਾਂ ਕਿ ਹੋਰ ਹੈ, ਉਹਨਾਂ ਨੂੰ ਸਤਰਕ ਤੇ ਸਾਵਧਾਨ ਹੋਣਾ ਚਾਹੀਦਾ।
ਅੱਜ ਪਾਣੀ ਯਕਦਮ ਚੜ ਗਿਆ ਥੋੜਾ
ਜੇਕਰ ਦਰਿਆ ਦੇ ਅੰਦਰੋਂ ਤੋਂ ਬਾਹਰ ਆ ਜਾਣਾ ਚਾਹੀਦਾ।
ਕਾਲਾ ਜਿਹਾ
ਬਾਰਿਸ਼ ਲਗਾਤਾਰ ਜਾਰੀ ਹੈ ਔਰ ਪਾਣੀ ਹੋਰ ਵੀ ਵਧੇਗਾ। ਵੱਡੀ ਅਪਡੇਟ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਪਾਣੀ ਹੋਰ ਵੀ ਵਧੇਗਾ।
ਨਹੀਂ ਦਿਲ
ਤਾਂ ਜੋ ਇਹ ਪਾਣੀ ਹੈ ਤਕਰੀਬਨ ਗਿਆਰਾਂ ਵਜੇ ਤੱਕ ਇਹ ਲੋਹੀਆਂ ਏਰੀਆ ਦੇ ਵਿੱਚ ਪ੍ਰਵੇਸ਼ ਕਰੇਗਾ, ਅੱਗੇ ਜੋ ਨੀਵੇਂ ਏਰੀਏ ਨੇ।
ਉਹ ਸਵੇਰ ਦੀ ਬਰਸਾਤ ਹੈ ਹਿਮਾਚਲ ਤੇ ਰਾਤ ਦੀ ਉਧਰ ਪੈ ਰਹੀ ਹੈ। ਮੈਂ ਫੋਨ ਲਾਇਆ, ਕਹਿੰਦਾ ਭਾਈ ਬੁਰਾ ਹਾਲ ਹੈ ਹਿਮਾਚਲ ਦਾ ਤਾਂ, ਇੰਨੀ ਬਰਸਾਤ ਪੈ ਰਹੀ ਹੈ।
ਹਿਮਾਚਲ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਬਾਰਿਸ਼ ਬਹੁਤ ਜ਼ਿਆਦਾ ਹੈ ਔਰ ਇੱਕ ਥਾਂ 'ਤੇ ਬੱਦਲ ਵੀ ਫਟਿਆ, ਜਿਸ ਦੇ ਕਾਰਨ ਦਰਿਆ ਸਤਲੁਜ ਦੇ ਵਿੱਚ ਵੀ ਪਾਣੀ ਵਧਿਆ।
ਘਰਾਂ ਦੇ ਘਰ ਹੀ ਲੱਕੜ ਨਹੀਂ ਜਾ ਰਹੀ ਨਾ।
ਭਾਖੜਾ ਦੀ ਗੱਲ ਕਰੀਏ ਤਾਂ ਭਾਖੜਾ ਦਾ ਸੋਲਾਂ ਸੌ ਸਤਾਹਠ ਲੈਵਲ ਸੀ ਔਰ ਸਵੇਰ ਤੋਂ ਲੈ ਕੇ ਹੁਣ ਤੱਕ ਇੱਕ ਫੁੱਟ ਦਾ ਲੈਵਲ ਹੋਰ ਵੱਧ ਚੁੱਕਿਆ ਹੈ।
ਤੁਸੀਂ ਥੋੜੇ ਜਿਹਾ ਰੇਡੀ ਹੋ ਜਾਓ ਮਾੜਾ ਜਿਹਾ। ਕੰਮ ਜੇ ਨਹੀਂ, ਕਮ ਸੇ ਕਮ ਪੰਜ ਫੁੱਟ ਦੂਰ ਖਲੋ।
ਨਹੀਂ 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 ਨਹੀਂ, ਕੋਈ ਗੱਲ ਨੀ ਬਾਬਾ ਜੀ, ਜਦੋਂ ਕੰਮ ਦਿਖਦਾ ਹੁੰਦਾ ਨਾ ਉਦੋਂ ਪਤਾ ਲੱਗ ਜਾਂਦਾ ਹੁਣ ਉਹ ਉੱਥੇ ਖੜਾ ਹੋਵਾਂਗੇ ਤਾਂ ਬੇਵਕੂਫੀ ਵਾਲਾ ਕੰਮ ਹੈ।
ਠੀਕ ਹੈ।
ਇੱਥੇ ਉਹ ਉੱਪਰ ਆ ਗਿਆ ਤਾਂ ਕੋਈ ਨਾ।
ਏਦਾਂ ਨਾ ਪੁੱਤੋ, ਪਤਾ ਕੋਈ ਨਹੀਂ ਹੁੰਦਾ ਦਰਿਆ।
ਹਾਂ ਹਾਂ ਤਾਂ ਦਰਿਆ ਸਤਲੁਜ ਦੀ ਉਹ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਔਰ ਇਹ ਸਾਹਮਣੇ ਇੱਕ ਹੋਰ ਤਸਵੀਰ ਦਿਖਾ ਦੇਣਾ ਕਿ ਜਿਸ ਤਰ੍ਹਾਂ ਇਹ ਝੋਨਾ ਹੈ, ਤਾਂ ਇਹ ਸਾਹਮਣੇ ਅੱਗੇ ਤੁਸੀਂ ਸਾਹਮਣੇ ਫਰੰਟ ਤੇ ਦੇਖੋਗੇ ਤਾਂ ਉਸ ਸਾਈਡ ਤੋਂ ਝੋਨੇ ਦੇ ਵਿੱਚ ਪਾਣੀ ਦੁਬਾਰਾ ਪੈਣਾ ਸ਼ੁਰੂ ਹੋ ਚੁੱਕਿਆ ਹੈ ਤੇ ਪਾਣੀ ਦੇ ਵਿੱਚ ਕਲਾਲੀ, ਘਾਹ ਫੂਸ ਲਗਾਤਾਰ ਕਾਫੀ ਜ਼ਿਆਦਾ ਆ ਰਿਹਾ ਤੇ ਦਰਿਆ ਸਤਲੁਜ ਦਾ ਜਲ ਪੱਧਰ ਨੇ ਫਿਰ ਰੰਗ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ। ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ, ਖਬਰ ਨੂੰ ਸ਼ੇਅਰ ਜ਼ਰੂਰ ਕਰਿਓ ਕਿਉਂ ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਵੱਡੀ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਦਰਿਆ ਸਤਲੁਜ ਦਾ ਸਤਰਕ ਹੋ ਜਾਓ, ਦਰਿਆ ਸਤਲੁਜ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ। ਪਿਛਲੇ ਦੋ ਘੰਟੇ ਤੋਂ ਰਫ਼ਤਾਰ ਫੜ ਲਈ ਹੈ, ਤੇਜ਼ੀ ਦੇ ਨਾਲ ਪਾਣੀ ਵੱਧ ਰਿਹਾ ਹੈ। ਦਰਿਆ ਸਤਲੁਜ ਦੀ ਵੱਡੀ ਔਰ ਤਾਜ਼ੀ ਅਪਡੇਟ ਤੁਹਾਡੇ ਨਾਲ ਸਾਂਝੀ ਹੈ। ਤਾਂ ਨਵੀਂ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗਾ, ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਸਾਰਿਆਂ ਦਾ ਬਹੁਤ।